ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ। ਲੋ ਵੀ ਤੁਹਾਡਾ ਭਰਾ ਆ ਗਿਆ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਨਾਲ। ਤੁਸੀਂ ਕਹੇ ਸੀ ਜਲਦੀ ਵੀਡੀਓ ਲੈ ਕੇ ਆਓ ਤੇ ਜਲਦੀ ਵੀਡੀਓ ਲੈ ਕੇ ਆ ਗਏ ਹਾਂ। ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਆ ਕਰੋ ਵੀ ਵੀਡੀਓ ਕਿਵੇਂ ਲੱਗਦੀ ਹੈ। ਮਾੜਾ ਜਿਹਾ ਕਮੈਂਟ 'ਚ ਹੌਸਲਾ ਦਿਆ ਕਰੋ ਯਾਰ। ਤੇ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਤੇ ਥੋੜੀ ਜਿਹੀ ਰਹੀ ਬਾਹਰ ਤੇ ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਮੇਰੇ ਹੱਥ ਵਿੱਚ ਕੀ ਹੈ? ਸ਼ੈਂਪੂ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਪੰਜਾਬ ਦੇ ਰੰਗ ਬਰੰਗੇ ਤਰ੍ਹਾਂ ਤਰ੍ਹਾਂ ਦੇ ਟੈਂਪੂ। ਤੇ ਮੇਰੇ ਹੱਥ ਵਿੱਚ ਕੀ ਹੈ? ਸਰੋਂ ਦਾ ਤੇਲ। ਤੇ ਅੱਜ ਲਾ ਕੇ ਸਾਲੇ ਲੁੱਚੇ, ਮੈਨੂੰ ਪਤਾ ਤੁਸੀਂ ਕੀ ਸੋਚਦੇ, ਮੈਂ ਤਾਂ ਤੇਲ ਚੱਕੀ ਕਰਦਾ ਵੀ ਅੱਜ ਤਾਂ ਨਹੀਂ। ਮੇਰੇ ਹੱਥ ਵਿੱਚ ਕੀ ਹੈ? ਤੇਲ। ਤੇ ਟੈਂਪੂ ਦੀ ਬਣਾਵਾਂਗੇ ਰੇਲ। ਮੇਰੇ ਹੱਥ ਵਿੱਚ ਫੇਰ ਕੀ ਆ ਗਿਆ? ਮਰੁੰਡਾ। ਟੈਂਪੂ ਬਣ ਗਿਆ ਚੰਗਾ ਭਲਾ ਮੁੰਡਾ। ਤੇ ਆਜੋ ਕਰਦੇ ਵੀਡੀਓ ਦੀ ਸ਼ੁਰੂਆਤ। ਥੋੜੀ ਲਾ ਲੈ ਕਰੀਮ ਆਈ।
ਤੇ ਬਾਹਰਲਾ ਖਾਣਾ ਸਰੀਰ ਖਰਾਬ ਨਹੀਂ ਕਰਦਾ ਫਿਰ, ਜਿਵੇਂ ਫੂਡ ਪੋਇਜ਼ਨਿੰਗ ਵਗੈਰਾ ਜਾਂ ਕਿਉਂਕਿ ਅੱਜ ਕੱਲ੍ਹ ਇੱਦਾਂ ਹੀ
ਨਹੀਂ ਨਹੀਂ, ਹੁਣ ਇਹ ਚੀਜ਼ ਮੈਨੂੰ ਹੁਣ ਰਿਅਲਾਈਜ਼ ਹੋਈ ਹੈ।
ਪੋਡਕਾਸਟ ਵਾਲਾ ਵੀ ਦੇਖ ਲੈ, ਕਹਿੰਦਾ ਤੁਹਾਡਾ ਬਾਹਰਲੇ ਖਾਣੇ ਨਾਲ ਸਰੀਰ ਖਰਾਬ ਨਹੀਂ ਹੁੰਦਾ। ਓਏ, ਉਹ ਖੁਸ਼ੀ ਦੁੱਗਾ ਵਾਲਾ ਹੈ, ਉਹ ਖੁਸ਼ੀ ਦੁੱਗਾ ਵਾਲਾ, ਉਹਨੂੰ ਪੁੱਛੀ ਜਾਂਦਾ ਵੀ ਜੇ ਬਾਹਰਲਾ ਖਾਣਾ ਖਾਣਾ ਜੀ ਫਿਰ ਤੁਹਾਡੇ ਸਰੀਰ 'ਚ ਫਲਾਵਟ ਨਹੀਂ ਆਉਂਦੀ। ਉਹਨੂੰ ਐ ਪੁੱਛਦਾ ਵੀ ਕਿੰਨੇ ਇੰਚ ਮਾਸ ਦਾ ਟੋਟਾ ਚਾਹੀਦਾ ਤੈਨੂੰ। ਦੇਖੀ, ਉਹਨੂੰ ਪੁੱਛੀ ਜਾਂਦਾ ਜੇ ਤੁਸੀਂ ਬਾਹਰਲਾ ਖਾਣਾ ਖਾਂਦੇ ਹੋ ਫਿਰ ਤੁਹਾਡਾ ਸਰੀਰ ਖਰਾਬ, ਉਹ ਸਰੀਰ ਨੂੰ ਖੁਸ਼ੀ ਦੁੱਗਾ ਵਾਲਾ ਉਹ ਹੈ। ਉਹਨੂੰ ਐ ਪੁੱਛ ਵੀ ਕਿੰਨੇ ਇੰਚ ਮਾਸ ਦਾ ਟੋਟਾ ਚਾਹੀਦਾ ਤੈਨੂੰ, ਉਹ ਪੁੱਛ। ਉਹਨੂੰ ਪੁੱਛਣ ਲੱਗਿਆ ਪਿਆ, ਤੁਸੀਂ ਬਾਹਰਲਾ ਖਾਣਾ ਖਾਂਦੇ ਹੋ ਫਿਰ ਤੁਹਾਡਾ ਸਰੀਰ ਖਰਾਬ ਨਹੀਂ ਹੁੰਦਾ। ਭੈਣ ਦੀ ਡਾਂਗ ਲੈ, ਦੇਖ ਲੈ।
ਨੂੰ ਪਹਿਲਾਂ ਵੀ ਕਿਹਾ ਸੀਗਾ, ਪਲੀਜ਼ ਪਲੀਜ਼ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ, ਠੀਕ ਆ? ਤੇਰੇ ਕਰਕੇ ਆਲਰੇਡੀ ਮੇਰੀ ਸਾਰੀ ਰੈਪੂਟੇਸ਼ਨ ਜ਼ੀਰੋ ਹੋ ਚੁੱਕੀ ਆ। ਉਹ ਗੰਦੀਆਂ ਗੰਦੀਆਂ ਵੀਡੀਓਜ਼ ਅਪਲੋਡ ਕੀਤੀਆਂ। ਉਹ ਜਿਹੜਾ ਤੇਰਾ ਪੇਜ ਆ, ਇਹ ਪਬਲਿਕ ਆ, ਠੀਕ ਆ? ਸਾਡਾ ਸਾਰਾ ਟੱਬਰ ਦੇਖਦਾ ਇਹ ਚੀਜ਼ਾਂ, ਪਲੀਜ਼।
ਵੀਡੀਓ ਜੱਟ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਮੇਰੀ ਵੀਡੀਓ ਪਾਉਣੀਆਂ ਬੰਦ ਕਰ ਦੇ, ਮੇਰੀ ਸਾਰੀ ਰੈਪੂਟੇਸ਼ਨ ਡਾਊਨ ਹੋ ਗਈ ਦੇ ਦੇ ਕੇ। ਮੇਰਾ ਸਾਰਾ ਟੱਬਰ ਵੀਡੀਓ ਦੇਖਦਾ। ਮੈਂ ਤਾਂ ਹੈਰਾਨ ਆ, ਤੇਰਾ ਟੱਬਰ ਇੰਨਾ ਵਿਹਲਾ ਵੀ ਆਪਦੇ ਮੁੰਡੇ ਦੀ ਵੀਡੀਓ ਲੱਭ ਲੱਭ ਦੇਖੀ ਜਾਂਦੇ ਨੇ। ਅੱਜ ਦੇਖੇ ਮੇਰੇ ਮੁੰਡੇ ਦੇ ਕਿੱਥੇ ਕ ਲੀਕ ਹੋਏ ਨੇਗੇ। ਅੱਜ ਦੇਖੇ ਮੇਰੇ ਮੁੰਡੇ ਨੇ, ਅੱਛਾ ਇਹਨੂੰ ਵੀ ਦੇਤੀ। ਓਏ ਹੋਏ, ਇਹਦਾ ਮੈਨੂੰ ਜਾਣ ਕਰਤੀ। ਹਾਏ, ਗੁਰਮੇਲ ਨੂੰ ਵੀ ਦੇਤੀ। ਹਾਏ ਓਏ, ਇਹ ਤਾਂ ਮੇਰਾ ਪੁਰਾਣਾ ਯਾਰ ਸੀ, ਕਹਿੰਦਾ ਤੇਰੇ ਮੁੰਡੇ ਦੀ ਲਈ ਆ। ਹੱਦ ਹੋ ਗਈ, ਇੰਨਾ ਤਾਂ ਕੁੱਲੜ ਪੀਜ਼ ਵਾਲੇ ਨਹੀਂ ਰੋਏ ਜਿੰਨਾ ਤੂੰ ਰੋਈ ਜਾਂਦਾ। ਤੇਰੇ ਕੋਲ ਹੈ ਕੀ ਆ ਦਿਖਾਉਣ ਨੂੰ, ਮੈਨੂੰ ਦੱਸ। ਉਹ ਤੂੰ ਕਿਉਂ ਝੱਗਾ ਚੱਕੀ ਜਾਂਦਾ? ਤੇਰੀ ਵੀ ਇੱਜ਼ਤ ਆ, ਤੇਰੀ ਰੈਪੂਟੇਸ਼ਨ ਨਹੀਂ ਹੈਗੀ? ਜਦੋਂ ਟੈਂਪੂ ਦੀ ਰੈਪੂਟੇਸ਼ਨ ਤੇਰੀ ਵੀ ਹੈਗੀ ਆ, ਲੁਕੋ ਕੇ ਰੱਖ। ਉਹ ਕੁਛ ਨਹੀਂ ਹੈਗਾ ਤੇਰੇ ਕੋਲ। ਕੀ ਆ ਓਏ? ਹੈ ਕੀ ਹੈਗਾ? ਤੈਂ ਕਿਹਨੇ ਦੇਖਣਾ? ਦੱਸੋ ਮੈਨੂੰ, ਕਿਹਨੇ ਦੇਖਣੇ ਨੇ? ਕਿਹਦੀ ਰੈਪੂਟੇਸ਼ਨ? ਘਰ ਦੇ, ਮੈਂ ਤਾਂ ਹੈਰਾਨ ਆ ਤੇਰੇ ਘਰਦਿਆਂ ਤੇ, ਜਿਹੜੇ ਸਾਰੀ ਦਿਹਾੜੀ ਤੇਰੀ ਵੀਡੀਓ ਲੱਭੀ ਜਾਂਦੇ ਨੇ ਵੀ ਦੇਖੀਏ ਮੇਰੇ ਮੁੰਡੇ ਨੇ ਅੱਜ ਕੀ ਰੰਗ ਲਾਇਆ। ਭੈਣ ਦੀ ਡਾਂਗ, ਤੁਹਾਡੀ ਰੈਪੂਟੇਸ਼ਨ, ਮੇਰੀ ਰੈਪੂਟੇਸ਼ਨ ਕਾਹਦੀ ਤੁਹਾਡੀ ਰੈਪੂਟੇਸ਼ਨ? ਕੋਈ ਰੱਬ ਦਾ ਵਾਸਤਾ ਬਸ। ਰੋਂਦਾ ਵੀ ਇੰਨਾ ਭੈੜਾ ਲੱਗਦਾ, ਜੇ ਗਧਾ ਐ ਕਰਦਾ ਵੀ ਨਾ, ਉਹ ਵੀ ਚੰਗਾ ਲੱਗਦਾ ਤੇਰੇ ਨੂੰ, ਤੂੰ ਭੈੜਾ ਲੱਗਦਾ ਹਜੇ ਉਦੋਂ ਵੀ।
ਟੈਂਪੂ।
ਵੀ ਕੈਨੇਡੀਅਨ ਜੱਟੀ, ਕਰਾਤਾ ਨਾ ਤੇਰਾ ਪੇਜ ਬੰਦ? ਤੂੰ ਮੈਨੂੰ ਕਹਿੰਦਾ ਸੀ ਨਾ ਕੀ ਪਟਣਾ, ਆ ਲੈ ਚੱਕ, ਹੋ ਗਿਆ ਤੇਰਾ ਪੇਜ ਬੰਦ। ਸੋ ਗਾਇਸ, ਕੈਨੇਡੀਅਨ ਜੱਟੀ ਦਾ ਪੇਜ ਬੰਦ ਹੋ ਗਿਆ ਹੈ, ਬਟ ਇਹ ਬੰਦਾ ਐਡਾ ਫੁੱਦੂ ਆ, ਇਹ ਬੰਦਾ ਆਪਦੀਆਂ ਹਰਕਤਾਂ ਕਦੇ ਨਹੀਂ ਸੁਧਾਰ ਸਕਦਾ। ਇਹ ਬੰਦੇ ਦਾ ਪੇਜ ਮੈਂ ਬੰਦ ਕਰਵਾਤਾ, ਬਟ ਸਟਿਲ ਇਹ ਬੰਦੇ ਨੇ ਇੱਕ ਹੋਰ ਨਵਾਂ ਪੇਜ ਬਣਾ ਲਿਆ ਆ ਹੁਣ, ਕੈਨੇਡੀਅਨ ਜੱਟ। ਹੁਣ ਜਿਵੇਂ ਤੇਰਾ ਕੈਨੇਡੀਅਨ ਜੱਟੀ ਪੇਜ ਬੰਦ ਕਰਾਇਆ ਨਾ, ਜਿਹੜੇ ਤੂੰ ਮੇਰੀਆਂ ਵੀਡੀਓਜ਼ ਦਾ ਨਵੇਂ ਪੇਜ ਤੇ ਅਪਲੋਡ ਕਰ ਰਿਹਾ ਹੈ ਨਾ ਕੈਨੇਡੀਅਨ ਜੱਟ, ਤੇਰਾ ਜਿਹੜਾ ਪੇਜ ਆ ਕੈਨੇਡੀਅਨ ਜੱਟ।
ਕਿਉਂ ਕੈਨੇਡੀਅਨ ਜੱਟ, ਕਰਾਤਾ ਤੇਰਾ ਪੇਜ ਬੰਦ? ਦੇਖੀ ਕਿਉਂ ਤੈਨੂੰ ਕਿਹਾ ਸੀ ਨਾ, ਕਰਾਤਾ ਤੇਰਾ ਪੇਜ ਬੰਦ। ਜਿਹੜਾ ਥੱਲੇ ਸਾਹ ਘੁੱਟਿਆ ਪਿਆ ਨਾ, ਸਾਹ ਘੁੱਟਿਆ ਪਿਆ ਜਵਾਕਾਂ ਦਾ, ਪਹਿਲਾਂ ਉਹਨਾਂ ਨੂੰ ਸਹੀ ਕਰ, ਠੀਕ ਹੈ ਨਾ? ਪਹਿਲਾਂ ਤੂੰ ਐਂ ਦੱਸ, ਤੂੰ ਕੀ ਹੈ, ਜੱਟੀ ਹੈ ਕਿ ਟੱਟੀ ਹੈ? ਤੂੰ ਕੁੜੀ ਹੈ ਕਿ ਮੁੰਡਾ ਹੈਗਾ? ਠੀਕ ਹੈ, ਹੁਣ ਦੇ ਟਾਈਮ ਦੇ ਵਿੱਚ ਦੇਖੋ ਤੂੰ, ਹੁਣ ਤੁਸੀਂ ਬਾਥਰੂਮ ਜਾਂਦੇ ਹੋ, ਬਾਥਰੂਮਾਂ 'ਚ ਪਤਾ ਕੀ ਹੈ? ਅੱਗੇ ਤਾਂ ਹੁੰਦਾ ਸੀ ਮਰਦਾਂ ਲਈ, ਠੀਕ ਹੈ, ਮਰਦਾਂ ਲਈ, ਤੇ ਇੱਕ ਪਾਸੇ ਲਿਖਿਆ ਹੁੰਦਾ ਔਰਤਾਂ ਲਈ। ਚਲੋ ਇੱਕ ਪਾਸੇ ਹੁੰਦਾ ਵੀ ਉਹ ਜਿਹੜੇ ਹੈਂਡੀਕੈਪਟ ਹੁੰਦੇ ਉਹਨਾਂ ਲਈ, ਤੇ ਹੁਣ ਤੀਜਾ ਚੌਥਾ ਕੀ ਹੋਇਆ ਕਰੂ? ਮਰਦਾਂ ਲਈ, ਔਰਤਾਂ ਲਈ, ਹੈਂਡੀਕੈਪਟਾਂ ਲਈ ਤੇ ਟੈਂਪੂਆਂ ਲਈ। ਇਹਨਾਂ ਦਾ ਬਾਥਰੂਮ ਅਲੱਗ। ਕਿਵੇਂ ਕਰੋਗੇ ਤੁਸੀਂ? ਬਹਿ ਕੇ ਕਰੋਗੇ ਕਿ ਖੜ ਕੇ ਕਰੋਗੇ ਓਏ? ਹੈਂ, ਦੱਸੀ ਮੈਨੂੰ, ਬਹਿ ਕੇ ਕਰਦਾ ਕਿ ਖੜ ਕੇ ਕਰਦਾ? ਸਾਲੇ ਫੁੱਦੂ ਬਣਾਈ ਜਾਂਦੇ ਕਿ ਲੋਕਾਂ ਨੂੰ। ਲੈ ਪ੍ਰਮੋਸ਼ਨ ਕਰੀ ਜਾਂਦਾ ਉਹਦੀ, ਕੈਨੇਡੀਅਨ ਜੱਟ ਕਰਾਤਾ ਤੇਰਾ। ਜਿਹੜੇ ਥੱਲੇ ਸਾਹ ਘੁੱਟਿਆ ਪਿਆ ਜਿਹਦਾ, ਉਹ ਛੱਡ ਦੇ ਉਹਨਾਂ ਨੂੰ, ਐ ਕਰ ਲੈ ਸਿੱਧੇ। ਹਾਂ, ਸਾਹ ਘੁੱਟੀ ਜਾਂਦਾ, ਮਰੂੰਡਾ ਖਰਾਬ ਕਰਾਤਾ। ਮਰੂੰਡਾ, ਇੱਧਰ ਮੁੰਡਾ ਖਰਾਬ ਹੋ ਗਿਆ, ਤੂੰ ਮਰੂੰਡੇ ਦੀ ਗੱਲ ਕਰੀ ਜਾਂਦਾ ਗਾ। ਮਰੂੰਡਾ ਖਰਾਬ, ਮਰੂੰਡੇ ਦਾ ਡੇਟ ਲੰਘੀ ਹੋਈ ਆ, ਇਹ ਵੀ ਐਕਸਪਾਇਰ ਹੀ ਨੇਗੇ। ਥੱਲੇ ਸਾਹ ਘੁੱਟਿਆ ਪਿਆ ਉਹਨਾਂ ਦਾ, ਉਹਨਾਂ ਨੂੰ ਛੱਡ ਦੇ ਆੜੂਆਂ ਨੂੰ। ਕੈਨੇਡੀਅਨ ਜੱਟ ਤੇਰਾ ਕਰਾਤਾ ਪੇਜ ਬੰਦ, ਆਪ ਦਾ ਪ੍ਰਮੋਸ਼ਨ ਕਰੀ ਜਾਂਦਾ, ਫੁੱਦੂ ਬਣਾਈ ਜਾਂਦਾ ਲੋਕਾਂ ਨੂੰ। ਜਿਹਦਾ ਕੱਛਾ ਦੇਖ ਲੈ, ਛਾਤੀ ਤੱਕ ਚਾੜ੍ਹੀ ਫਿਰਦਾ।
ਮੱਦੀ ਹੋਣੀ, ਤੁਹਾਡੇ ਪੇਜ ਕਰਕੇ ਮੇਰੀ ਬਹੁਤ ਜ਼ਿਆਦਾ ਇਮੇਜ ਡਾਊਨ ਹੋ ਰਹੀ ਹੈ, ਠੀਕ ਹੈ? ਤੁਹਾਡੇ ਪੇਜ ਕਰਕੇ ਬਹੁਤ ਜ਼ਿਆਦਾ ਲਾਈਕ ਮੇਰੇ ਤੇ ਗਲਤ ਇੰਪੈਕਟ ਪੈ ਰਿਹਾ। ਜਿਹੜੀ ਤੁਸੀਂ ਹੁਣ ਵੀਡੀਓ ਪਾਈ ਆ, that's too too private, ਠੀਕ ਆ? ਤੁਸੀਂ ਕਿਸੇ ਦੀ ਵੀ ਇਹੋ ਜਿਹੀ ਵੀਡੀਓ ਅਪਲੋਡ ਨਹੀਂ ਕਰ ਸਕਦੇ ਹੈਗੇ, ਜੋ ਕਿ ਬਿਲਕੁਲ ਗਲਤ ਆ। ਸੋ ਪਲੀਜ਼ ਮੈਂ ਤੁਹਾਨੂੰ ਰਿਕੁਐਸਟ ਕਰਦਾ ਆ ਕਿ ਮੇਰੀ ਜਿਹੜੀ ਤੁਸੀਂ ਆ ਹੁਣ ਰੀਸੈਂਟ ਅੱਧਾ ਘੰਟਾ ਪਹਿਲਾਂ ਵੀਡੀਓ ਅਪਲੋਡ ਕੀਤੀ ਆ, ਸੋ ਪਲੀਜ਼ ਇਹ ਵੀਡੀਓ ਡਿਲੀਟ ਕਰ ਦਿਓ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਹਨਾ, ਨਹੀਂ ਤਾਂ ਆਪਾਂ ਵੀ ਕੋਈ ਚੂੜੀਆਂ ਤਾਂ ਪਾਈਆਂ ਨਹੀਂ ਹੋਈਆਂ, ਕੋਈ ਸਾਈਬਰ ਸੈੱਲ 'ਚ ਆਪਾਂ ਤੁਹਾਡੀ ਕੰਪਲੇਨ ਕਰਾਂਗੇ, ਆਪਾਂ ਤੁਹਾਡੇ ਤੇ ਕੋਈ ਐਕਸ਼ਨ ਲਵਾਂਗੇ।
ਮੱਦੀ ਹੋਣੀ, ਜਿਹੜੀ ਤੁਸੀਂ ਮੇਰੀ ਵੀਡੀਓ ਪਾਈ ਆ, ਉਹ ਛੱਡ ਦੋ। ਮੈਂ ਉਦੋਂ ਚੂੜੀ ਵੀ ਮੈਂ ਉਦੋਂ ਇਹ ਗਲਤ ਕੰਮ ਕਰਦਾ ਸੀਗਾ, ਮੇਰੀ ਇਮੇਜ ਬਹੁਤ ਡਾਊਨ ਹੁੰਦੀ ਆ। ਜੇ ਤੁਸੀਂ ਨਾ ਹਟੇ ਤਾਂ ਚੂੜੀਆਂ ਫਿਰ ਮੈਂ ਵੀ ਨਹੀਂ ਪਾਈਆਂ। ਮੈਂ ਤਾਂ ਹੈਰਾਨ ਆ, ਸਾਲੀ ਟੈਂਪੋ ਦੀ ਵੀ ਇਮੇਜ ਹੁੰਦੀ ਹੈ? ਹੈਂ? ਅਸੀਂ ਕਿਹੜਾ ਕੋਈ ਤੁਸੀਂ ਚੂੜੀਆਂ ਨਾਲੋਂ ਘੱਟ? ਇਮੇਜ ਤਾਂ ਤੁਹਾਡੀ ਲਮਕਦੀ ਦੀਂਹਦੀ ਹੁੰਦੀ ਆ ਸਾਰੇ ਟੱਬਰ ਨੂੰ, ਸਾਰੇ ਮੁਲਕ ਨੂੰ। ਮੱਦੀ ਹੋਰੀ, ਮੱਦੀ ਪਾੜ ਦੇ ਗੱਦੀ। ਨਹੀਂ ਦੇਖ ਲੈ ਫਿਰ, ਕਰਦੇ ਕੰਮ ਇਹਦਾ। ਦੇਖ ਤਾਂ ਲੈ, ਮੇਰੀ ਇਮੇਜ ਡਾਊਨ ਹੁੰਦੀ ਹੈ, ਮੱਦੀ ਹੋਰਾਂ ਨੂੰ ਬੇਨਤੀ ਹੈ ਵੀ ਮੇਰੀ ਵੀਡੀਓ। ਉਹ ਭੈਣ ਦੀ ਡਾਂਗ ਲੈ ਗਿਆ ਖੜ ਕੇ। ਟੈਂਪੂ ਦੀ ਵੀ ਇੱਜ਼ਤ ਹੁੰਦੀ ਹੈ। ਪਹਿਲਾਂ ਤੇਰੀ ਇੱਜ਼ਤ ਕਿਹੜੀ ਸੀ ਓਏ? ਇੱਥੇ ਗੁੜ ਜਿਹਾ ਦਿਖਾਉਂਦਾ ਫਿਰੀ ਜਾਂਦਾ, ਚਾਹ ਗੁੜ ਲਮਕਾਉਂਦਾ ਆਪਦਾ। ਸਾਨੂੰ ਕਾਹਨੂੰ ਪਤਾ ਹੈਗਾ ਨਾ ਇਮੇਜ ਦੇ ਲੈ ਇਮੇਜ। ਮੈਂ ਕਿਹੜਾ ਫਿਰ ਚੂੜੀਆਂ ਪਾਈਆਂ? ਉਹ ਤੂੰ ਤਾਂ ਚੂੜੀਆਂ ਨਾਲੋਂ ਵੀ ਭੈੜਾ ਹੈ। ਟੈਂਪੂ ਤਾਂ ਹੈਗਾ ਤੂੰ, ਤੇਰੀ ਕਾਹਦੀ ਇਮੇਜ ਆ ਓਏ?
ਕੁੜੀ ਚੋਦ ਦਾ ਕਲਾਨੇ ਆ। ਮੱਦੀ ਉਹਨਾਂ ਨੂੰ ਬੇਨਤੀ ਹੈ, ਪ੍ਰਮੋਸ਼ਨ ਕਰਨ ਦਾ ਤਰੀਕਾ ਤਾਂ ਬਹੁਤ ਵਧੀਆ। ਮੱਦੀ ਇਹਦੀ ਪਾੜ ਦੇ ਗੱਦੀ।
ਕੈਨੇਡੀਅਨ ਜੱਟ, ਮੈਨੂੰ ਨਹੀਂ ਪਤਾ ਤੂੰ ਕਿਸ ਹੱਦ ਤੱਕ ਹੋਰ ਡਿੱਗ ਸਕਦਾ ਹੈ, ਠੀਕ ਆ? ਬਟ ਮੈਂ ਤੈਨੂੰ ਇੱਕ ਗੱਲ ਕਹਿਣੀ ਆ ਕਿ ਪਲੀਜ਼ ਪਲੀਜ਼ ਕਿਸੇ ਨੂੰ ਇੰਨਾ ਟੌਰਚਰ ਨਾ ਕਰੋ, ਪਲੀਜ਼ ਕਿਸੇ ਨੂੰ ਇੰਨਾ ਟੌਰਚਰ ਨਾ ਕਰੋ, ਠੀਕ ਆ? ਤੇਰੇ ਕਰਕੇ ਸਾਰਾ ਕੁਝ ਖਤਮ ਹੋ ਗਿਆ ਬ్రో। ਤੂੰ ਮੇਰੀ ਇੰਨੀ ਜ਼ਿਆਦਾ, ਇੰਨੀ ਜ਼ਿਆਦਾ ਰੈਪੂਟੇਸ਼ਨ ਡਾਊਨ ਕਰਤੀ ਆ।
ਰੋ ਨਾ ਧੀਏ, ਰੋ ਨਾ, ਨਾ ਰੋ, ਨਾ ਰੋ। ਤੇਰੀ ਰੈਪੂਟੇਸ਼ਨ ਮੈਂ ਸਮਝਦਾ। ਤੇਰੇ ਕਾਲੇ ਵੀ ਮਰੀ ਜਾਂਦੇ ਨੇ ਲੋਕ, ਮੈਂ ਤਾਂ ਹੈਰਾਨ ਆ। ਰੈਪੂਟੇਸ਼ਨ ਭੈਣ ਦੀ ਡਾਂਗ ਤੇਰੀ ਦੀ। ਓਏ ਓਏ, ਇਹਨੂੰ ਕਸ਼ਮੀਰ ਛੱਡ ਗਿਆ। ਓਏ, ਇਹਨੂੰ ਉੱਥੇ ਛੱਡੋ, ਪਹਿਲਗਾਮ ਛੱਡੋ ਇਹਨੂੰ ਉੱਥੇ। ਫੌਜੀ ਵੀਰਾਂ ਨੂੰ ਬੇਨਤੀ ਵੀ ਇਹਨੂੰ ਮੂਹਰੇ ਲਾ ਲਿਓ, ਠੀਕ ਆ ਨਾ? ਪਾਕਿਸਤਾਨ ਵਾਲੇ ਖੁਸ਼ੀ ਹੋ ਜਾਣਗੇ, ਊਂ ਤਾਂ ਦੁਖੀ ਕਰੇ ਪਏ ਨੇ ਤੁਹਾਡੇ ਉਹ। ਕਾਹਦੀ ਰਹਿ ਕੀ ਤੇਰੀ ਉਹ ਭੈਣ ਦੀ ਡਾਂਗ? ਇੰਨਾ ਰੋਂਦਾ ਵੀ ਸਾਲਾ ਬੁਰਾ ਲੱਗਦਾ, ਦੇਖ ਲੈ ਲੈ ਭੈਣ ਦੀ ਡਾਂਗ। ਇਦੂੰ ਵਧੀਆ ਤਾਂ ਮੈਂ ਇਹਦਾ ਕੱਟਾ ਹੁੰਦਾ, ਗਧਾ ਵੀ ਸੋਹਣਾ ਲੱਗੇ ਇਦੂੰ ਤਾਂ। ਮੇਰੀ ਕਾਹਦੀ ਰੈਪੂਟੇਸ਼ਨ ਆ? ਮੈਂ ਤਾਂ ਹੈਰਾਨ ਆ, ਕਿਹੜਾ ਜਿਹੜਾ ਇਹਦੇ ਕਾਲਜ ਚ ਮਰੀ ਜਾਂਦਾ। ਭੈਣ ਦੀ ਡਾਂਗ ਤੇਰੀ ਦੀ, ਇਹੋ ਜਿਹੇ ਹੋਣਗੇ ਆ ਲਫਾਫੇ ਵਰਗੇ ਤੇਰੇ। ਰੈਪੂਟੇਸ਼ਨ ਕਾਹਦੀ ਤੇ ਟੱਟੂ ਦੀ ਰੈਪੂਟੇਸ਼ਨ ਆ? ਮੈਂ ਤਾਂ ਹੈਰਾਨ, ਇਹਨਾਂ ਨੇ ਗੰਦ ਪਾਇਆ ਪਿਆ ਯਾਰ। ਭੈਣ ਦੀ ਚੜਾ ਮਰਾਵੇ। ਆਪ ਚੱਕੋ ਤੇਲ, ਚੱਲ ਇਹਦੀ ਲੈ, ਇਹਦੇ ਨਾਲ ਕੀ ਗੱਲ ਕਰੇਗਾ ਤੂੰ? ਭੈਣ, ਮੈਂ ਤਾਂ ਹੈਰਾਨ ਆ ਯਾਰ, ਕੀ ਫੁੱਦੂ, ਰੋਟੀ ਵੀ ਨਹੀਂ ਚੰਗੀ ਲੱਗਦੀ। ਗਾਲ ਨਾ ਕੱਢ ਓਏ। ਰੈਪੂਟੇਸ਼ਨ, ਭੈਣ ਚੋ ਰੋਂਦਾ ਵੀ ਇੰਨਾ ਬੁਰਾ ਲੱਗਦਾ ਮੇਰਾ ਸਾਲਾ। ਕੁੱਤੇ ਰੋਂਦੇ ਵਧੀਆ ਲੱਗਦੇ ਨੇ ਇੱਥੋਂ।
ਮੈਨੂੰ ਪਹਿਲਾਂ ਵੀ ਕਿਹਾ ਸੀਗਾ, ਪਲੀਜ਼ ਪਲੀਜ਼ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ, ਠੀਕ ਆ? ਤੇਰੇ ਕਰਕੇ ਆਲਰੇਡੀ ਮੇਰੀ ਸਾਰੀ ਰੈਪੂਟੇਸ਼ਨ ਜ਼ੀਰੋ ਹੋ ਚੁੱਕੀ ਆ।
ਕੈਨੇਡੀਅਨ ਜੱਟ, ਤੇਰੇ ਕਰਕੇ ਮੇਰੀ ਬਹੁਤ ਰੈਪੂਟੇਸ਼ਨ ਡਾਊਨ ਹੋ ਗਈ। ਤੇਰੀ ਭੈਣ ਦੀ, ਤੇਰੀ ਰੈਪੂਟੇਸ਼ਨ ਹੈਗੀ ਕਦੋਂ ਸੀ? ਮੈਨੂੰ ਐ ਦੱਸ ਦੇ, ਤੇਰੀ ਰੈਪੂਟੇਸ਼ਨ ਕਾਹਦੀ ਸੀ? ਹੈਂ, ਦੱਸ ਮੈਨੂੰ ਕਾਹਦੀ ਰੈਪੂਟੇਸ਼ਨ? ਪਹਿਲਾਂ ਮੈਂ ਉਰੇ ਤੈਨੂੰ ਡੇਟ ਆਉਂਦੀ ਆ? ਹੈਂ, ਗਲਤ ਜਿਹਾ ਸਵਾਲ। ਤੈਨੂੰ ਡੇਟ ਨਾ ਬਾਥਰੂਮ ਬਹਿ ਕੇ ਕਰਦਾ ਖੜ ਕੇ? ਭੈਣ ਦੀ ਉਹ ਤੇਰੀ ਦੀ, ਉਹ ਤੇਰੀ ਦੀ, ਤੇਰੀ ਦੀ ਬੇਰੰਗੇ। ਸਾਲਾ ਟੈਂਪੂ ਹੁੰਦਾ ਕੋਈ ਸੋਹਣਾ ਵੀ ਹੋਵੇ ਟੈਂਪੂ, ਇਹੋ ਜਿਹਾ ਲੱਡੂ ਟੈਂਪੂ ਹੈ ਇਹ। ਭੈਣ ਚੋ ਤੂੰ ਵੀ ਤਾਂ ਸੀਰੀ ਹੁੰਦਾ ਕਿਸੇ ਦਾ। ਮੇਰੀ ਇੱਜ਼ਤ, ਉਹ ਤੇਰੀ ਇੱਜ਼ਤ ਕਦੋਂ ਸੀ? ਤੇਰੀ ਇੱਜ਼ਤ ਕਦੋਂ ਸੀ? ਇੱਜ਼ਤ ਦਾ ਤਾਂ ਸਾਹ ਘੁੱਟੀ ਰੱਖਦਾ, ਇੱਜ਼ਤ ਦਾ ਤਾਂ ਜਿਹੜੀ ਰੱਬ ਨੇ ਤੈਨੂੰ ਇੱਜ਼ਤ ਦਿੱਤੀ ਉਹਦਾ ਤਾਂ ਸਾਹ ਘੁੱਟੀ ਰੱਖਦਾ। ਕੱਛਾ ਚਾੜ੍ਹਦਾ ਨਾ ਉੱਪਰ ਨੂੰ, ਉਹ ਥੱਲੇ ਆਏ ਭੈਣ ਤੇ ਪਿੱਛੇ ਨੂੰ। ਭੈਣ ਦੀ।
ਤੋਂ ਗੱਡੀ ਆ, ਮੇਰੇ ਕੋਲ ਨਹੀਂ ਸੀਗੀ। ਮੈਨੂੰ ਹੁੰਦਾ ਸੀਗਾ ਫੀਲ ਕਿ ਮੇਰੇ ਕੋਲ ਗੱਡੀ ਨਹੀਂ ਹੈਗੀ। ਮੈਂ ਕਿਹਾ ਜਦੋਂ ਮੌਕਾ ਆਊਗਾ, ਟਾਈਮ ਆਊਗਾ, ਲੈ ਲਾਂਗੇ ਗੱਡੀ। ਹੁਣ ਮੌਕਾ ਆਇਆ, ਟਾਈਮ ਮਿਲਿਆ, ਮੈਂ ਰਲ ਕੇ ਲੈ ਲਈ।
ਦੋਨਾਂ ਭਰਾਵਾਂ ਨੇ ਰਲ ਕੇ ਲੈ ਲਈ।
ਸਾਲਾ ਦੁੱਖ ਹੁੰਦਾ, ਲੋਕ ਦੇ ਦੇ ਕੇ ਗੱਡੀ ਲੈ ਗਏ। ਕੁਝ ਨਹੀਂ ਰੱਖਿਆ, ਮਿਹਨਤਾਂ ਚ ਆਹੀ ਕੰਮ ਕਰ ਲਓ ਭੈਣ ਦੀ ਲਾਂਗ। ਲੋਕ ਆ ਗੱਡੀ ਲੈ ਕੇ ਦੇਖ ਲੈ। ਨਾ ਉਹ ਭਰਾਵਾ, ਇਹੋ ਜਿਹੇ ਕੰਮਾਂ ਤੋਂ ਬਚਿਓ, ਇਹੋ ਜਿਹੇ ਕਰੀ ਫਿਰਦੇ ਨੇ ਅੱਜ ਕੱਲ੍ਹ ਦੇ ਮੁੰਡੇ, ਠੀਕ ਹੈ ਨਾ? ਬਰਾਂਡਾ ਬਣਾ ਦੇਣਗੇ।
ਭੈਣ ਚੋਦ ਲੈ ਲੈ, ਆਪਾਂ ਤਾਂ ਟੱਟੀਆਂ ਹੀ ਕਰਦੇ ਰਹਿ ਗਏ, ਬੰਦੇ ਉੱਥੋਂ ਗੱਡੀਆਂ ਲੈ ਗਏ, ਦੇਖ ਲਓ। ਪਿਓ ਦੇਖ ਲੈ, ਸਿਰ ਤੇ ਪੱਗ ਬੰਨੀ ਹੋਈ ਹੈ ਪਿਓ ਦੇ। ਪਿਓ ਵੀ ਸੋਚਦਾ ਨਾ ਵੀ ਇਹ ਭੈਣ ਚੋ ਕੀ ਇਹਨੇ ਕਿਹੜੇ ਮਾੜੇ ਕਰਮ ਕਰੇ ਸੀ ਜਿਹੜਾ ਆ ਹੋ ਗਿਆ ਸਾਲਾ। ਫਿਰ ਲੋਕ ਕਹਿਣਗੇ ਤੁਸੀਂ ਇਹਨਾਂ ਨੂੰ ਮਾੜਾ ਨਾ ਬੋਲੋ ਬਾਈ, ਇਹਨਾਂ ਦੇ ਮਾੜੇ ਕੰਮ ਨੇ। ਠੀਕ ਆ, ਚਲੋ ਹੈਗੇ ਨੇ, ਚਲੋ ਹੈਗੇ ਨੇ, ਆਪਦਾ ਰਹਿਣ। ਇਹ ਭੈਣ ਘੁੱਟ ਘੁੱਟ ਇਹ ਤਾਂ ਵੀਡੀਓ ਪਾਉਂਦੇ ਨੇ, ਗੰਦ ਪਾਉਂਦੇ ਨੇ, ਪੇਜ ਵਾਲਿਆਂ ਨਾਲ ਜਾ ਕੇ ਉਹ ਕਰਦੇ ਨੇ ਕੰਟਰੋਵਰਸੀ ਜਾਣ ਕੇ ਫੋਲੋਅਰ ਵਧਾਉਣ। ਲੈਣੀ ਹੈ ਮਿੱਤਰੋ ਗੱਡੀ, ਜੇ ਕਿਸੇ ਨੇ ਕੰਮ ਸਟਾਰਟ ਕਰਨਾ ਲੈ ਜਾਓ, ਲੈ ਲਓ ਗੱਡੀ। ਫਿਰ ਤਾਂ ਚਾਹੇ ਬਹੁਤ ਬਹੁਤ ਜ਼ਿਆਦਾ ਸਟਰਗਲ ਕਰਨਾ ਪਊ, ਇਹੋ ਜਿਹਾ ਹੁੰਦਾ ਫਿਰ। ਅੱਜ ਕੱਲ੍ਹ ਦੀ ਕੁੜੀ ਇਹੋ ਜਿਹਾ ਲਾਈ ਫਿਰਦੀ ਆ। ਸੈਂਟ ਵਧੀਆ ਨਾ ਇਹੋ ਜਿਹਾ ਫਿਰ ਰੱਖਦਾ ਹਰੇਕ ਹੀ, ਲਾ ਵੀ ਊਂ ਲਾ ਲੈ ਵਧੀਆ, ਚੱਲ ਇਹ ਤਾਂ ਚੀਜ਼ ਆ। ਹਾਂਜੀ, ਕਿੱਦਾਂ ਦੀ ਲੱਗੀ ਫਿਰ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਲੱਗੀ ਹੋਊ। ਜੇ ਵੀਡੀਓ ਘੈਂਟ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਲਾਈਕ ਕਰਿਓ ਤੇ ਅੱਗੇ ਵੀਡੀਓ ਲੈ ਕੇ ਆਵਾਂਗੇ ਜਲਦੀ ਤੋਂ ਜਲਦੀ। ਤੇ ਦੱਸੋ ਜੇ ਤੇ ਹੋਰ ਵੀ ਤੁਹਾਨੂੰ ਅੱਗੇ ਵੀ ਤੇ ਵੀਡੀਓ ਹੋਰ ਚਾਹੀਦੀ ਹੈ ਤਾਂ ਆਪਾਂ ਉਹ ਵੀ ਲੈ ਆਵਾਂਗੇ। ਤੇ ਕਰਦਿਆ ਕਰੋ ਲਾਈਕ, ਕਮੈਂਟ, ਸ਼ੇਅਰ ਕਰਦਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ। ਤੇ ਜੇ ਤੁਸੀਂ ਵਧੀਆ ਸਪੋਰਟ ਕਰੋਗੇ ਤਾਂ ਆਪਾਂ ਵੀਡੀਓ ਨਾਲ ਦੀ ਨਾਲ ਲੈ ਕੇ ਆਇਆ ਕਰਾਂਗੇ। Bye bye. Like ਕਰਦੇ ਦੇਖ ਹੈਂ, ਭੱਜਣ ਦੀ ਹੋ ਗਈ ਵੀ ਨਿਬੇੜ ਪਰ ਸਕਿਪ ਕਰਦੇ ਕਰ ਲੈ।